ਜਿਹੜਾ PMO ਦੀ ਵੈਬਸਾਈਟ ਤੇ ਜਿਹੜਾ ਸਿੱਖਾਂ ਨੂੰ ATvaਦੀ ਲਿਖਣਾ, ਉਹ ਵੀ ਇਸ ਮੀਟਿੰਗ ਦੇ ਵਿੱਚ ਵੀ ਵਿਚਾਰਿਆ ਗਿਆ।
ਉਹਨਾਂ ਦੀਆਂ ਵੈਬਸਾਈਟਾਂ ਨੂੰ ਜਾਂ ਟਵਿੱਟਰ ਹੈਂਡਲਸ ਨੂੰ ਚਲਾਉਣ ਵਾਲੇ ਲੋਕਾਂ ਦੇ ਮਨਾਂ ਵਿੱਚ ਜਿਹੜੀ ਨਫ਼ਰਤ ਫਸੀ ਹੋਈ ਹੈ ਸਿੱਖਾਂ ਦੇ ਖਿਲਾਫ, ਫਿਰ ਉਹ ਆਪਣੀ ਜ਼ਹਿਰ ਇਸ ਤਰ੍ਹਾਂ ਕੱਢ ਲੈਂਦੇ ਨੇ।
ਜੀ ਜੀ। ਹੂੰ ਹੂੰ
ਸੋ ਸਾਨੂੰ ਲੱਗਦਾ ਵੀ ਜਿਹੜੀ ਅਫਸਰਸ਼ਾਹੀ ਪ੍ਰਧਾਨ ਮੰਤਰੀ ਦਾ ਉਹ ਪੋਰਟਲ ਚਲਾ ਰਹੀ ਆ, ਉਹ ਇੰਟਰਨਲੀ ਇੱਕ ਤਾਂ ਜਿਹੜਾ ਭਾਰਤ ਦਾ ਹਿੰਦੂ ਮੀਡੀਆ ਆਪਾਂ ਦੇਖ ਰਹੇ ਹਾਂ ਵੀ ਪਿਛਲੇ 15-20 ਦਿਨਾਂ ਤੋਂ ਜਿਸ ਕਿਸਮ ਦੀ ਜ਼ਹਿਰ ਉਗਲ ਰਿਹਾ ਸਿੱਖਾਂ ਦੇ ਖਿਲਾਫ, ਕੁਝ ਉਹਦਾ ਅਸਰ ਹੋ ਜਾਂਦਾ।
ਹੂੰ। ਜੋ ਦੂਜੇ ਬੰਨੇ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਜਿਹੜੀ ਆਪਣੀਆਂ ਗੱਡੀਆਂ ਤੇ ਖਾਲਸਾ ਰਾਜ ਦੇ ਜਿਹੜੇ ਪੁਰਾਤਨ ਝੰਡੇ ਨੇ ਉਹ ਲਾਏ ਜਾਣ। ਤੇ ਇੱਕ ਜਿਹੜੀ ਖਬਰ ਆ ਰਹੀ ਸੀ ਕਿ PAU ਦੇ ਵਿੱਚੋਂ, ਯੂਨੀਵਰਸਿਟੀ ਦੇ ਵਿੱਚੋਂ ਕੁਝ ਸਿੰਘਾਂ ਨੇ ਲਾਏ ਸੀ ਤੇ ਉਹ ਜਿਹੜੇ ਨੇ ਉਥੋਂ ਯੂਨੀਵਰਸਿਟੀ ਤੋਂ ਹਟਾ ਦਿੱਤੇ ਗਏ ਨੇ। ਜੀ।
ਆਪਣੀ ਵਿਰਾਸਤ ਨੂੰ ਯਾਦ ਕਰਨਾ ਹਰੇਕ ਕੌਮ ਦਾ ਜਿਹੜਾ ਇੱਕ ਤਰ੍ਹਾਂ ਨਾਲ ਨੈਤਿਕ ਫਰਜ਼ ਹੁੰਦਾ।
ਹੂੰ ਹੂੰ।
ਜਿਹੜੀਆਂ ਕੌਮਾਂ ਆਪਣੀ ਵਿਰਾਸਤ ਨੂੰ, ਆਪਣੀਆਂ ਜੜ੍ਹਾਂ ਨੂੰ ਔਰ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ।
ਅਕਾਲ ਤਖਤ ਸਾਹਿਬ ਦੇ ਮੀਟਿੰਗ ਹੋਈ ਸੀ, ਉਸ ਤੋਂ ਬਾਅਦ ਜਿਹੜਾ ਹੈਗਾ ਕੁਝ ਸਿੱਖ ਨੌਜਵਾਨਾਂ ਨੂੰ ਛੱਡਿਆ ਵੀ ਜਿਹੜਾ ਜਾ ਰਿਹਾ ਹੈ। ਤੇ ਸਰਦਾਰ ਅਵਤਾਰ ਸਿੰਘ ਜੀ, ਜਿਹੜਾ PMO ਦੀ ਵੈਬਸਾਈਟ ਤੇ ਜਿਹੜਾ ਸਿੱਖਾਂ ਨੂੰ ATvaਦੀ ਲਿਖਣਾ, ਉਹ ਵੀ ਇਸ ਮੀਟਿੰਗ ਦੇ ਵਿੱਚ ਵੀ ਵਿਚਾਰਿਆ ਗਿਆ, ਹੁਣ ਭਾਵੇਂ ਹਟਾ ਲਿਆ ਗਿਆ ਹੈ। ਕਿਵੇਂ ਦੇਖਦੇ ਹੋ, ਇਦਾਂ ਦੀਆਂ ਗੱਲਾਂ ਹੁੰਦੀਆਂ ਕਿਉਂ ਨੇ? ਕਿਉਂ ਇਸ ਤਰ੍ਹਾਂ ਦਾ ਬਾਰ-ਬਾਰ ਆਪਾਂ ਦੇਖਿਆ ਕਿ ਕੋਈ ਘਟਨਾ ਹੁੰਦੀ ਹੈ ਤੇ ਇੱਕ ਵਾਰੀ ਜਿਹੜੀ ਜੈਨੋਸਾਈਡਲ ਇੰਪਲਸ ਕਹਿੰਦੇ ਆ ਉਹ ਹੋ ਗਈ, ਜਾਂ ਇੱਕ ਵਾਰੀ ਅਫਸਰਸ਼ਾਹੀ ਜਿਹੜੀ ਆ ਉਹ ਇੱਕਦਮ ਬਹੁਤ ਸਾਰੇ ਹਮਲੇ ਕਰ ਦਿੰਦੀ ਹੈ?
ਨਹੀਂ, ਇਹ ਦੇਖੋ, ਇਹ ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਪ੍ਰਧਾਨ ਮੰਤਰੀ ਦੀ ਜਿਹੜੀ ਵੈਬਸਾਈਟ ਤੇ ਸਿੱਖਾਂ ਬਾਰੇ ਗਲਤ ਜਾਣਕਾਰੀ ਸੀ ਨਾ, ਉਹੀ ਗੱਲ ਹੈ।
ਹੂੰ
ਹੁਣ ਪ੍ਰਧਾਨ ਮੰਤਰੀ ਨੂੰ ਨਹੀਂ ਪਤਾ ਹੁੰਦਾ, ਜਿਸ ਤਰ੍ਹਾਂ ਆਪਾਂ ਭਗਵੰਤ ਮਾਨ ਵਾਲੀ ਗੱਲ ਕਹਿ ਕੇ ਆਏ ਆ ਨਾ ਵੀ ਭਗਵੰਤ ਮਾਨ ਦਾ ਜਿਹੜੇ ਟਵਿੱਟਰ ਹੈਂਡਲ ਡੀਲ ਕਰਦੇ ਆ ਬੰਦੇ, ਉਹਨਾਂ ਨੇ ਆਪਣੀ ਜ਼ਹਿਰ ਕੱਢਣ ਲਈ ਇਸ ਤਰ੍ਹਾਂ ਦਾ ਭਗਵੰਤ ਮਾਨ ਦੇ ਨਾਂ ਤੇ ਲਾ ਦਿੱਤਾ ਹੋਇਆ ਨਾ।
ਹੂੰ। ਜੀ ਜੀ। ਹੂੰ ਹੂੰ
ਹੁਣ ਪ੍ਰਧਾਨ ਮੰਤਰੀ ਦੇ ਰੁਝੇਵੇਂ ਇੰਨੇ, ਉਹ ਹਰੇਕ ਚੀਜ਼ ਨਹੀਂ ਦੇਖਦੇ ਵੀ ਮੇਰੇ ਨਾਂ ਤੇ ਕੀ ਹੋ ਰਿਹਾ, ਪਰ ਉਹਨਾਂ ਦੀਆਂ ਵੈਬਸਾਈਟਾਂ ਨੂੰ ਜਾਂ ਟਵਿੱਟਰ ਹੈਂਡਲਸ ਨੂੰ ਚਲਾਉਣ ਵਾਲੇ ਲੋਕਾਂ ਦੇ ਮਨਾਂ ਵਿੱਚ ਜਿਹੜੀ ਨਫ਼ਰਤ ਫਸੀ ਹੋਈ ਹੈ ਸਿੱਖਾਂ ਦੇ ਖਿਲਾਫ, ਫਿਰ ਉਹ ਆਪਣੀ ਜ਼ਹਿਰ ਇਸ ਤਰ੍ਹਾਂ ਕੱਢ ਲੈਂਦੇ ਨੇ।
ਹੂੰ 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 ਹੂੰ। ਜੀ ਜੀ। ਹੂੰ ਹੂੰ
ਸੋ ਸਾਨੂੰ ਲੱਗਦਾ ਵੀ ਜਿਹੜੀ ਅਫਸਰਸ਼ਾਹੀ ਪ੍ਰਧਾਨ ਮੰਤਰੀ ਦਾ ਉਹ ਪੋਰਟਲ ਚਲਾ ਰਹੀ ਆ, ਉਹ ਇੰਟਰਨਲੀ ਇੱਕ ਤਾਂ ਜਿਹੜਾ ਭਾਰਤ ਦਾ ਹਿੰਦੂ ਮੀਡੀਆ ਆਪਾਂ ਦੇਖ ਰਹੇ ਹਾਂ ਵੀ ਪਿਛਲੇ 15-20 ਦਿਨਾਂ ਤੋਂ ਜਿਸ ਕਿਸਮ ਦੀ ਜ਼ਹਿਰ ਉਗਲ ਰਿਹਾ ਸਿੱਖਾਂ ਦੇ ਖਿਲਾਫ, ਕੁਝ ਉਹਦਾ ਅਸਰ ਹੋ ਜਾਂਦਾ।
ਹੂੰ
ਹੁਣ ਉਹ ਕਿੰਨੇ ਟਾਈਮ ਤੋਂ ਸੀ ਉੱਥੇ, ਹਨਾ, ਇਹ ਵਿਚਾਰਨ ਵਾਲੀ ਗੱਲ ਆਇਆ, ਉਹ ਸਾਲ 2 ਸਾਲ ਤੋਂ ਸੀ ਜਾਂ ਇਹਨਾਂ 15 ਦਿਨਾਂ 'ਚ ਹੀ ਹੋਈ ਹੈਗੀ, ਹਨਾ।
ਹੂੰ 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 ਹੂੰ। ਜੀ, 15 ਦਿਨਾਂ 'ਚ ਹੀ ਆਇਆ। ਹੂੰ
ਸੋ ਇਹ ਦੇਖਣ ਵਾਲੀ ਗੱਲ ਹੈ। ਜਦੋਂ ਉਹ ਅਕਾਲ ਤਖਤ ਸਾਹਿਬ ਤੇ ਮਸਲਾ ਉੱਠਿਆ, ਫਿਰ ਅਫਸਰਸ਼ਾਹੀ ਨੂੰ ਲੱਗਿਆ ਵੀ ਅਸੀਂ ਫਸ ਸਕਦੇ ਹਾਂ, ਕਿਉਂਕਿ ਪ੍ਰਧਾਨ ਮੰਤਰੀ ਉਨੀ ਤੇ ਅਮਿਤ ਸ਼ਾਹ ਉਨੀ ਕਿਤੇ ਨਾ ਕਿਤੇ ਸਿੱਖ ਗੁਰੂਆਂ ਦੇ ਤਿਉਹਾਰ ਮਨਾਉਂਦੇ ਆ।
ਹੂੰ
ਹੁਣ ਸਾਨੂੰ ਨਹੀਂ ਪਤਾ ਉਹ ਜਿਹੜੀ ਇੱਕ ਤਰ੍ਹਾਂ ਦੀ ਸ਼ਰਧਾ ਹੈ ਉਹਦੇ ਚੋਂ ਮਨਾਉਂਦੇ ਆ ਜਾਂ ਰਾਜਨੀਤੀ ਚੋਂ ਮਨਾਉਂਦੇ ਆ ਨਾ, ਇਹ ਇੱਕ ਵੱਖਰੀ ਗੱਲ ਹੈ।
ਹੂੰ। ਜਾਂ ਰਾਜਨੀਤੀ 'ਚੋਂ ਮਨਾਉਂਦੇ। ਹੂੰ ਹੂੰ ਹੂੰ
ਇਹ ਤਾਂ ਉਹ ਹੀ ਦੱਸ ਸਕਦੇ ਆ, ਹਨਾ, ਵੀ ਉਹ ਸਿਰਫ ਰਾਜਨੀਤੀ ਖੇਡ ਰਹੇ ਆ ਜਾਂ ਬਕਾਇਦਾ ਸਿੱਖਾਂ ਵਾਂਗ ਉਹ ਦਰਦ ਰੱਖਦੇ ਨੇ ਜਿਹੜਾ ਅਸੀਂ
ਹੂੰ। ਜਾਂ ਫਿਰ ਇਦਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਆਪਣੇ ਆਪ ਦੱਸ ਦਿੰਦੀਆਂ ਨੇ ਕਿ ਕਿੱਥੇ ਤੱਕ ਉਹਨਾਂ ਦੀ ਸ਼ਰਧਾ ਹੈਗੀ ਹੈ।
ਦੱਸ ਦਿੰਦੇ ਸ਼ਰਧਾ ਹੈਗੀ ਆ ਨਾ। ਹੁਣ ਸੋ ਇਹ ਪ੍ਰਧਾਨ ਮੰਤਰੀ ਦੇ ਪੋਰਟਲ ਤੇ ਹੁਣ ਅਸੀਂ ਇਹਦੇ ਚੋਂ ਹਾਲੇ ਵੀ ਪ੍ਰਧਾਨ ਮੰਤਰੀ ਨੂੰ ਦੋਸ਼ੀ ਨਹੀਂ ਸਿੱਧ ਕਰਦੇ।
ਹੂੰ। ਜੀ।
ਸਾਨੂੰ ਲੱਗਦਾ ਵੀ ਜਿਹੜੇ ਟੈਕਨੀਕਲ ਟੀਮਸ ਹੈ ਉਹਨਾਂ ਦੇ ਮਨਾਂ ਵਿੱਚ ਜਿਹੜੀ ਸਿੱਖਾਂ ਪ੍ਰਤੀ ਨਫ਼ਰਤ ਫਸੀ ਹੋਈ ਹੈ ਜਿਹੜੀ ਹੈਗੀ ਆ, ਉਹਦੇ ਕਰਕੇ ਇਹ ਸਾਰੇ ਹੁੰਦੇ ਆ।
ਹੂੰ ਹੂੰ
ਉਹ ਹੁਣ ਹਟਾ ਲਿਆ ਗਿਆ। ਦੂਸਰਾ, ਪੰਜਾਬ ਸਰਕਾਰ ਵੱਲੋਂ ਵੀ ਇਹ ਦੱਸਿਆ ਗਿਆ ਹੈ ਵੀ 360 ਨੌਜਵਾਨ ਫੜੇ ਗਏ ਸੀ, ਜਿਹਦੇ ਚੋਂ 348 ਨੂੰ ਰਿਹਾ ਕਰ ਦਿੱਤਾ ਗਿਆ।
ਹੂੰ
ਉਹ 751 ਦੇ ਕੇਸਾਂ ਵਿੱਚ ਹੀ ਸੀ। ਸਿਰਫ 12 ਲੋਕ ਨੇ ਜਿਹੜੇ ਹਾਲ ਦੀ ਘੜੀ ਪੁਲਿਸ ਹਿਰਾਸਤ ਵਿੱਚ ਨੇ। ਸੋ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਮੀਟਿੰਗ ਹੋਈ ਆ, ਉਹਦਾ ਕਿਤੇ ਨਾ ਕਿਤੇ ਜਿਹੜਾ ਹੈਗਾ ਪੋਜ਼ਿਟਿਵ ਫੈਕਟਰ ਆ, ਉਹ ਸਾਹਮਣੇ ਆਇਆ ਹੈ। ਈਵਨ ਸਰਦਾਰ ਮਨਜੀਤ ਸਿੰਘ ਜੀਕੇ ਨੇ ਉਸ ਮੀਟਿੰਗ ਤੋਂ ਇੱਕ ਦਿਨ ਪਹਿਲਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੁਲਾਕਾਤ ਕਰਕੇ ਪੰਜਾਬ ਤੋਂ ਬਾਹਰ ਵਸਦੇ ਸਿੱਖਾਂ ਦੀ ਸੁਰੱਖਿਆ ਸੰਬੰਧੀ ਜਿਹੜਾ ਸਾਰਾ ਹੈ ਉਹ ਮਸਲੇ ਵਿਚਾਰੇ ਨੇ ਵੀ ਜਿਸ ਤਰ੍ਹਾਂ ਹਿੰਦੂ ਮੀਡੀਆ ਵੱਲੋਂ ਸਿੱਖਾਂ ਦੇ ਖਿਲਾਫ ਜ਼ਹਿਰ ਉਗਲੀ ਜਾ ਰਹੀ ਹੈ, ਸੋ ਉਸ ਸੰਦਰਭ ਵਿੱਚ ਸਿੱਖਾਂ ਦੇ ਬਾਰੇ ਜਿਹੜਾ ਇੱਕ ਸ਼ੱਕੀ ਵਾਤਾਵਰਨ ਪੈਦਾ ਹੋਇਆ, ਉਹਦੇ 'ਚ ਸਿੱਖਾਂ ਦੀ ਰਾਖੀ ਕਿੱਦਾਂ ਕਰਨੀ ਹੈ, ਉਹਦਾ ਮਨਜੀਤ ਸਿੰਘ ਜੀਕੇ ਨੇ ਜਥੇਦਾਰ ਸਾਹਿਬ ਨਾਲ ਕਾਫੀ ਵਿਚਾਰ ਕੀਤਾ ਹੈ।
ਹੂੰ ਜੀ। ਹੂੰ
ਸੋ ਉਹ ਵੀ ਅਸੀਂ ਸਮਝਦੇ ਹਾਂ ਵੀ ਕਿ ਇੱਕ ਇੰਪੋਰਟੈਂਟ ਗੱਲ ਸੀ ਸਿੱਖਾਂ ਦੇ ਬਾਹਰਲੇ ਸਿੱਖਾਂ ਦੀ ਸੁਰੱਖਿਆ ਬਾਰੇ, ਜਿਹਨੂੰ ਕਿ ਧਿਆਨ ਵਿੱਚ ਰੱਖ ਕੇ ਜਿਹੜੇ ਮਸਲੇ ਵਿਚਾਰੇ ਜਾਣੇ ਚਾਹੀਦੇ ਆ।
ਹੂੰ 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 ਜੀ ਜੀ ਬਿਲਕੁਲ ਜੀ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਪਿਛਲੇ ਦਿਨੀ ਜਿਹੜਾ ਹੈ ਜਿਹੜੇ ਪੁਲਿਸ ਅਫਸਰਾਂ ਵੱਲੋਂ ਕਹੀਏ ਕਿ ਖਾਲਸਾ ਰਾਜ ਦੇ ਜਿਹੜੇ ਝੰਡੇ ਨੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦਾ ਵੀ ਜਿਹੜਾ ਹੈ ਉਹਨਾਂ ਨੇ ਇੱਕ ਪ੍ਰੋਗਰਾਮ ਬਣਾਇਆ ਹੈਗਾ। ਕਿਵੇਂ ਦੇਖਦੇ ਹੋ ਸਰਦਾਰ ਅਵਤਾਰ ਸਿੰਘ ਜੀ, ਜੋ ਦੂਜੇ ਬੰਨੇ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਜਿਹੜੀ ਆਪਣੀਆਂ ਗੱਡੀਆਂ ਤੇ ਖਾਲਸਾ ਰਾਜ ਦੇ ਜਿਹੜੇ ਪੁਰਾਤਨ ਝੰਡੇ ਨੇ ਉਹ ਲਾਏ ਜਾਣ, ਤੇ ਇੱਕ ਜਿਹੜੀ ਖਬਰ ਆ ਰਹੀ ਸੀ ਕਿ PAU ਦੇ ਵਿੱਚੋਂ, ਯੂਨੀਵਰਸਿਟੀ ਦੇ ਵਿੱਚੋਂ ਕੁਝ ਸਿੰਘਾਂ ਨੇ ਲਾਏ ਸੀ ਤੇ ਉਹ ਜਿਹੜੇ ਨੇ ਉਥੋਂ ਯੂਨੀਵਰਸਿਟੀ ਤੋਂ ਹਟਾ ਦਿੱਤੇ ਗਏ ਨੇ, ਮਤਲਬ ਕੀ ਇਹਨੂੰ ਐਕਸੈਪਟ ਨਹੀਂ ਕੀਤਾ ਜਾ ਰਿਹਾ, ਕੀ ਕੋ ਚੱਲ ਕੀ ਰਿਹਾ ਹੈ?
ਨਹੀਂ, ਇਹ ਤਾਂ ਉਹਨਾਂ ਨੂੰ ਇਹ ਨਹੀਂ ਕਰਨਾ ਚਾਹੀਦਾ। ਜਿਸ ਤਰ੍ਹਾਂ ਸਿੱਖਾਂ ਦਾ ਨਿਸ਼ਾਨ ਸਾਹਿਬ ਝੁਲਾਏ ਜਾਂਦੇ ਆ ਹਨਾ, ਸੋ ਇਹ ਉਸੇ ਤਰ੍ਹਾਂ ਦਾ ਹੀ ਹੈ।
ਹੂੰ ਹੂੰ
ਸੋ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਵੱਡਾ ਜਿਹੜਾ ਸਿੱਖ ਰਾਜ ਸਥਾਪਿਤ ਕਰਿਆ, ਉਹ ਸਾਡੀ ਵਿਰਾਸਤ ਹੈ।
ਜੀ।
ਆਪਣੀ ਵਿਰਾਸਤ ਨੂੰ ਯਾਦ ਕਰਨਾ ਹਰੇਕ ਕੌਮ ਦਾ ਜਿਹੜਾ ਇੱਕ ਤਰ੍ਹਾਂ ਨਾਲ ਨੈਤਿਕ ਫਰਜ਼ ਹੁੰਦਾ।
ਹੂੰ ਹੂੰ
ਜਿਹੜੀਆਂ ਕੌਮਾਂ ਆਪਣੀ ਵਿਰਾਸਤ ਨੂੰ, ਆਪਣੀਆਂ ਜੜ੍ਹਾਂ ਨੂੰ ਔਰ ਆਪਣੇ ਇਤਿਹਾਸ ਨੂੰ ਭੁੱਲ ਜਾਂਦੀਆਂ, ਸੋ ਉਹਨਾਂ ਦਾ ਮਿੱਟੀ ਵਿੱਚ ਮਿਲਣਾ ਭਵਿੱਖ ਵਿੱਚ ਤੈਅ ਹੁੰਦਾ। ਸੋ ਅਸੀਂ ਨਹੀਂ ਚਾਹੁੰਦੇ ਵੀ ਸਿੱਖ ਕੌਮ ਦਾ ਉਹ ਹਾਲ ਹੋਵੇ ਤੇ ਕਿ ਅਸੀਂ ਆਪਣੀ ਵਿਰਾਸਤ ਨੂੰ ਭੁੱਲ ਕੇ ਮੁੜ ਕੇ ਨੇਸਤੋ ਨਬੂਦ ਹੋ ਜਾਈਏ। ਸੋ ਸਾਡੀਆਂ ਧਾਰਮਿਕ, ਰਾਜਨੀਤਿਕ ਤੇ ਸਮਾਜਿਕ ਸੰਸਥਾਵਾਂ ਨੂੰ ਵਾਰ-ਵਾਰ ਉਹਨਾਂ ਮਹਾਨ ਪਰੰਪਰਾਵਾਂ, ਉਹਨਾਂ ਮਹਾਨ ਸ਼ਹਾਦਤਾਂ, ਉਹਨਾਂ ਮਹਾਨ ਜਿਹੜੀਆਂ ਜੰਗਾਂ ਲੜੀਆਂ ਗਈਆਂ, ਉਹਨਾਂ ਨੂੰ ਯਾਦ ਕਰਨਾ, ਆਪਣੇ ਸ਼ਹੀਦਾਂ ਨੂੰ ਯਾਦ ਕਰਨਾ ਜਾਂ ਆਪਣੀਆਂ ਪ੍ਰਾਪਤੀਆਂ ਨੂੰ ਯਾਦ ਕਰਨਾ ਸਾਡਾ ਨੈਤਿਕ ਤੇ ਕੌਮੀ ਫਰਜ਼ ਹੈ।
ਜੀ।
ਸੋ ਜਥੇਦਾਰ ਸਾਹਿਬ ਵੱਲੋਂ ਇਹ ਕਹਿਣਾ ਵੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਯਾਦ ਵਿੱਚ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਸਰਕਾਰੇ ਖਾਲਸਾ ਦਾ ਝੰਡਾ ਸੀ, ਉਹਨੂੰ ਜਿਹੜਾ ਹੈਗਾ ਲਗਾਇਆ ਜਾਣਾ, ਇਹ ਕੋਈ ਜੁਰਮ ਨਹੀਂ ਹੈ, ਕੋਈ ਇਹ ਉਸ ਤਰ੍ਹਾਂ ਦੀ ਗੱਲ ਨਹੀਂ ਹੈ।
ਹੂੰ ਹੂੰ
ਇਹ ਤੁਹਾਡਾ ਕੌਮੀ ਜਜ਼ਬਾ ਹੈ ਜਿਹੜਾ ਉਹ ਪੈਦਾ ਕਰਦਾ। ਹੁਣ ਇਸੇ ਝੰਡੇ ਨੂੰ ਲੈ ਕੇ ਜਿਹੜੇ ਕੁਝ ਚਾਂਭਲੇ ਹੋਏ ਪੁਲਿਸ ਅਫਸਰਾਂ ਨੇ ਆਪਣੀਆਂ ਤਰੱਕੀਆਂ ਲੈਣ ਲਈ ਇਹਦੇ ਖਿਲਾਫ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਨੈਰੇਟਿਵ ਬਿਰਤਾਂਤ ਹੋ ਸਿਰਜਿਆ ਜਾ ਰਿਹਾ ਸੀ, ਉਹਦੇ ਵਿੱਚ ਨਫ਼ਰਤ ਭਰਪੂਰ ਆ ਜਿਹੜਾ ਸਾਰੇ ਇੱਕ ਸਮੱਗਰੀ ਲਿਆਂਦੀ ਹੈ।
ਹੂੰ
ਸੋ ਪੁਰਾਤਨ ਸਿੱਖ ਰਿਆਸਤਾਂ ਦੇ ਨਕਸ਼ੇ ਜਿਹੜੇ ਕਿ ਆਮ ਤੌਰ ਤੇ ਇੰਟਰਨੈਟ ਤੋਂ ਮਿਲ ਜਾਂਦੇ ਹਨ, ਸੋ ਪਏ ਹੋਏ ਨੇ, ਉਹਨਾਂ ਨੂੰ ਜਿਹੜੇ ਪਬਲਿਕ ਡੋਮੇਨ ਵਿੱਚ ਚੀਜ਼ਾਂ ਪਈਆਂ ਨੇ, ਉਹਨਾਂ ਨੂੰ ਇੱਕ ਤਰ੍ਹਾਂ ਨਾਲ ਮੁੱਦਾ ਬਣਾ ਕੇ ਸਿੱਖਾਂ ਦੀ ਕਿਰਦਾਰਕੁਸ਼ੀ ਕਰਨ ਦਾ ਯਤਨ ਕਰਿਆ।
ਜੀ। ਪਏ ਹੋਏ ਆ ਜੀ ਜੀ। ਹੂੰ
ਸੋ ਸ਼੍ਰੋਮਣੀ ਕਮੇਟੀ ਨੇ ਵਕੀਲਾਂ ਦੇ ਪੈਨਲ ਰਾਹੀਂ ਉਹਨਾਂ ਸੰਬੰਧਿਤ ਪੁਲਿਸ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਦਾ ਜਿਹੜਾ ਫੈਸਲਾ ਕਰਿਆ। ਅਸੀਂ ਸਮਝਦੇ ਹਾਂ ਸਿੱਖ ਸੰਸਥਾਵਾਂ ਨੂੰ ਬੇਸ਼ੱਕ ਉਹਨਾਂ ਦੇ ਕਿੰਨੇ ਵੀ ਰਾਜਨੀਤਿਕ ਮਤਭੇਦ ਹੋਣ, ਜਦੋਂ ਕੌਮ ਤੇ ਸਾਂਝਾ ਕੌਮੀ ਹਮਲਾ ਹੁੰਦਾ ਤਾਂ ਉਹਨਾਂ ਨੂੰ ਆਪਣੇ ਨਿੱਜੀ ਮਤਭੇਦ ਭੁਲਾ ਕੇ ਆਪਣੇ ਗੁਰਸਿੱਖਾਂ ਦੀ ਹਮਾਇਤ ਵਿੱਚ ਆਉਣਾ ਚਾਹੀਦਾ ਹੈ।
ਹੂੰ ਜੀ।
ਕਿਸੇ ਵੀ ਨੌਜਵਾਨ ਤੇ ਜ਼ੁਲਮ ਹੁੰਦਾ ਹੈ, ਕਿਸੇ ਦੀ ਗ੍ਰਿਫਤਾਰੀ ਜਾਂ ਕਿਸੇ ਦੀ ਕਿਰਦਾਰ ਕੁਸ਼ੀ ਹੁੰਦੀ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦਾ, ਸ਼੍ਰੋਮਣੀ ਕਮੇਟੀ ਦਾ ਤੇ ਅਕਾਲੀ ਦਲ ਦਾ ਇਹ ਫਰਜ਼ ਬਣਦਾ ਵੀ ਉਹ ਆਪਣੀ ਕੌਮ ਦੀ ਪਿੱਠ ਤੇ ਆਵੇ। ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਵਾਲੇ ਬਜਰੰਗ ਦਲ ਵਾਲਿਆਂ ਦੀ ਪਿੱਠ ਤੇ ਆਉਂਦੇ ਆ, ਸ਼ਿਵ ਸੈਨਾ ਵਾਲਿਆਂ ਦੀ ਪਿੱਠ ਤੇ ਆਉਂਦੇ ਆ, ਉਹਨਾਂ ਨੂੰ ਸਿਕਿਉਰਿਟੀਆਂ ਭਾਜਪਾ ਦੇ ਕਹਿਣ ਤੋਂ ਮਿਲਦੀਆਂ ਨੇ। ਹਾਲਾਂਕਿ ਉਹ ਕਿੰਨੀ ਨਫ਼ਰਤ ਭਰਪੂਰ ਬਿਆਨਬਾਜ਼ੀ ਪੰਜਾਬ ਵਿੱਚ ਕਰਦੇ ਆ, ਪਰ ਭਾਜਪਾ ਉਹਨਾਂ ਨੂੰ ਨਫ਼ਰਤ ਭਰਪੂਰ ਬਿਆਨਬਾਜ਼ੀ ਕਰਨ ਤੋਂ ਨਹੀਂ ਰੋਕਦੀ, ਉਹਨਾਂ ਨੂੰ ਹੱਲਾਸ਼ੇਰੀ ਦੇਣ ਲਈ ਸਿਕਿਉਰਿਟੀਆਂ ਦਿੰਦੀ ਹੈ।
ਜੀ ਜੀ। ਹੂੰ ਹੂੰ।
ਸੋ ਸਿੱਖ ਜਥੇਬੰਦੀਆਂ ਨੂੰ ਚਾਹੀਦਾ ਹੈ, ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਨੂੰ, ਉਹ ਕਿਸੇ ਵੀ ਸਿੱਖ ਤੇ ਭੀੜ ਪੈਂਦੀ ਹੈ ਤਾਂ ਉਹ ਡਟ ਕੇ ਸਿੱਖਾਂ ਦਾ ਸਾਥ ਦੇਣ।
ਜੀ ਜੀ।
ਇਸੇ ਤਰ੍ਹਾਂ ਜਿਹੜਾ ਇਹ ਅਸੀਂ ਸਮਝਦੇ ਹਾਂ ਵੀ ਸ਼੍ਰੋਮਣੀ ਕਮੇਟੀ ਦਾ ਚੰਗਾ ਇੱਕ ਤਰ੍ਹਾਂ ਨਾਲ ਵਧੀਆ ਉਪਰਾਲਾ ਹੈ ਵੀ ਉਹ ਸੰਬੰਧਿਤ ਪੁਲਿਸ ਅਫਸਰਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਜਾ ਰਹੀ ਹੈ, ਜਿਨ੍ਹਾਂ ਨੇ ਸਿੱਖਾਂ ਨੂੰ ਬਦਨਾਮ ਕਰਨ ਦਾ ਯਤਨ ਕਰਿਆ।
ਹੂੰ ਹੂੰ ਹੂੰ। ਜੀ ਬਿਲਕੁਲ ਜੀ, ਤੇ ਜ਼ਿੰਮੇਵਾਰੀ ਤਾਂ ਇਹੀ ਬਣਦੀ ਹੈ, ਜੇ ਇਹੋ ਹੀ ਜ਼ਿੰਮੇਵਾਰੀਆਂ ਕਿਤੇ ਪਹਿਲਾਂ ਵੀ ਨਿਭਾਈਆਂ ਹੁੰਦੀਆਂ, ਚਲੋ ਦੇਰ ਆਏ ਦਰੁਸਤ ਆਏ, ਹੁਣ ਕਿੰਨੀ ਦੇਰ ਤੱਕ ਇਹਨਾਂ ਦੇ ਜ਼ਿੰਮੇਵਾਰੀਆਂ ਤੇ ਰਹਿੰਦੇ ਨੇ, ਇਹ ਵੀ ਜਿਹੜਾ ਆਉਣ ਵਾਲਾ ਸਮਾਂ ਹੀ ਜਿਹੜਾ ਭਵਿੱਖ ਹੈ ਉਹ ਡਿਸਾਈਡ ਕਰੇਗਾ। ਜਿਹੜਾ ਪੀਐਮਓ ਦੀ ਵੈਬਸਾਈਟ ਤੇ ਜਿਹੜਾ ਸਿੱਖਾਂ ਨੂੰ ATvaਦੀ ਲਿਖਣਾ, ਉਹ ਵੀ ਇਸ ਮੀਟਿੰਗ ਦੇ ਵਿੱਚ ਵੀ ਵਿਚਾਰਿਆ ਗਿਆ।
ਉਹਨਾਂ ਦੀਆਂ ਵੈਬਸਾਈਟਾਂ ਨੂੰ ਜਾਂ ਟਵਿੱਟਰ ਹੈਂਡਲਸ ਨੂੰ ਚਲਾਉਣ ਵਾਲੇ ਲੋਕਾਂ ਦੇ ਮਨਾਂ ਵਿੱਚ ਜਿਹੜੀ ਨਫ਼ਰਤ ਫਸੀ ਹੋਈ ਹੈ ਸਿੱਖਾਂ ਦੇ ਖਿਲਾਫ, ਫਿਰ ਉਹ ਆਪਣੀ ਜ਼ਹਿਰ ਇਸ ਤਰ੍ਹਾਂ ਕੱਢ ਲੈਂਦੇ ਆ।
ਜੀ ਜੀ।
ਸੋ ਸਾਨੂੰ ਲੱਗਦਾ ਵੀ ਜਿਹੜੀ ਅਫਸਰਸ਼ਾਹੀ ਪ੍ਰਧਾਨ ਮੰਤਰੀ ਦਾ ਉਹ ਪੋਰਟਲ ਚਲਾ ਰਹੀ ਆ, ਉਹ ਇੰਟਰਨਲੀ ਇੱਕ ਤਾਂ ਜਿਹੜਾ ਭਾਰਤ ਦਾ ਹਿੰਦੂ ਮੀਡੀਆ ਆਪਾਂ ਦੇਖ ਰਹੇ ਹਾਂ ਵੀ ਪਿਛਲੇ 15
ਹੂੰ ਹੂੰ ਹੂੰ। ਹੂੰ।